ਫਰਿਆਦ ਹੋਣਾ ਨੇ ਕਹਿੰਦੇ ਮਈਆਂ ਵਾਲਾ ਪਿੰਡ ਹੈ, ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਕੀਤਾ ਹੈ। ਔਰ ਤਿੰਨ ਤੇ ਚਾਰ ਬਹੁਤ ਇੱਕ ਬਾਈ ਪਿਆਰ ਦੇ ਨਾਲ ਯਾਰ, ਪਿੱਛੋਂ ਕੈਂਚੀ ਨਹੀਂ ਮਾਰਨੀ ਸੋਨੀ, ਥੋੜਾ ਇਹਨਾਂ ਨੂੰ ਰੋਕ ਯਾਰ। ਪਿੱਛੋਂ ਨਾ ਤੇ ਕੈਂਚੀ ਮਾਰਨੀ, ਨਾ ਸਾਈਡ ਤੋਂ ਕੈਂਚੀ ਮਾਰਨੀ ਹੈ। ਪਲੇਅਰ ਪੈਦਾ ਕਰਨਾ, ਪਲੇਅਰ ਉਤਾਰਨਾ, ਪਲੇਅਰ ਗਰਾਊਂਡਾਂ 'ਚ ਲੈ ਕੇ ਆਉਣਾ ਬਹੁਤ ਔਖੀ ਗੱਲ ਹੈ। ਮੈਂ ਵੀ ਫਰਿਆਦ ਮਾਫੀ ਚਾਹੁੰਦੇ ਆ ਨੌਜਵਾਨਾਂ। ਮੈਂ ਫਰਿਆਦ ਨੂੰ ਮੁਬਾਰਕਬਾਦ ਦਿੰਦਾ ਵੀ ਮਾਰਚ ਮਹੀਨੇ ਭਗਤ ਬਾਬਾ ਦੁਨੀ ਚੰਦ ਜੀ ਦੀ ਯਾਦ ਵਿੱਚ ਸਾਡੇ ਭਲਵਾਨ ਜੀ ਵੀ ਪੁੱਜੇ ਹੋਏ ਆ, ਸਤਿਕਾਰਯੋਗ ਹੈ, ਬਹੁਤ ਬਹੁਤ ਧੰਨਵਾਦ। ਸੁੱਧੇ ਵਾਲੀਏ ਸਾਡੇ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਮੁੰਡਾ ਕਹਿੰਦੇ ਸਰਦਾਰ ਆ, ਇਸ ਵੇਲੇ ਕਹਿੰਦੇ ਸੁੱਧੇ ਵਾਲਾ ਪਿੰਡ ਹੈ। ਲੈ ਵੀ ਸੁੱਖਿਆ ਨੇੜੇ ਆ ਜਾ ਜੋਗੇ ਨੌਜਵਾਨਾਂ, ਤੇਰਾ ਵੀ ਧੰਨਵਾਦ ਆ। ਹੋਣਾ ਦਾ ਬਹੁਤ ਬਹੁਤ ਧੰਨਵਾਦ। ਪਰ ਉਧਰ ਆ ਵਾਹ ਇਹ ਮੱਲਾਂ ਵਾਲੀ ਆ। ਸਾਡੇ ਭਲਵਾਨ ਜੀ ਵੀ ਪੁੱਜੇ ਹੋਏ ਆ, ਸਤਿਕਾਰਯੋਗ ਹੈ, ਬਹੁਤ ਬਹੁਤ ਧੰਨਵਾਦ। ਸੁੱਧੇ ਵਾਲੀਏ ਸਾਡੇ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਮੁੰਡਾ ਕਹਿੰਦੇ ਸਰਦਾਰ ਆ, ਇਸ ਵੇਲੇ ਕਹਿੰਦੇ ਸੁੱਧੇ ਵਾਲਾ ਪਿੰਡ ਹੈ। ਲੈ ਵੀ ਸੁੱਖਿਆ ਨੇੜੇ ਆ ਜਾ ਜੋਗੇ ਨੌਜਵਾਨਾਂ, ਤੇਰਾ ਵੀ ਧੰਨਵਾਦ ਆ। ਨਗਰ ਦਾ ਫੇਰ ਕਹਿੰਦੇ ਘੜਿੰਗ ਵੱਲ ਪਾ ਗਿਆ ਮੇਰੇ ਵੀਰੋ। ਤੇ ਵੀ ਜੋਗਿਆ ਤੁਸੀਂ ਭਰਾ ਜਿਉਂਦੇ ਵਸਦੇ ਰਹੋ। ਸੁੱਖਾ ਸਾਡਾ ਕੋਚ ਵੀ ਪੁੱਜ ਗਿਆ। ਚੋਟੀ ਦੇ ਕਹਿੰਦੇ ਮੰਨ ਲਓ ਤਾਰੇ ਇਹਨਾਂ ਗਰਾਊਂਡਾਂ ਦੇ ਵਿੱਚ ਮੇਰੇ ਵੀਰੋ।